ਐਸੋਸੀਏਸ਼ਨ, ਕਰਿਆਨਾ ਐਸੋਸੀਏਸ਼ਨ, ਉਹਨਾਂ ਨਾਲ ਸਾਂਝੀ ਵੀ ਕੀਤੀ।
ਕਰੋ ਫਿਰ।
ਉਸ ਦੇ ਵਿੱਚ ਜਿਹੜਾ ਹੈ ਤਿੰਨ ਗੱਲਾਂ ਜਿਹੜੀਆਂ ਮੇਨ ਸਾਹਮਣੇ ਆਈਆਂ ਨੇ। ਨੰਬਰ ਇੱਕ ਤਾਂ ਏਰੀਆ ਬਹੁਤ ਵੱਡਾ ਹੈ, ਉੱਥੇ ਹੋਰ ਵੀ ਜਿਹੜੇ ਨੇ ਇੰਸਟਾਲੇਸ਼ਨਸ ਨੇ, ਸੋ ਇੱਕ ਸਾਂਝੀ ਜਿਹੜੀ ਏਰੀਆ ਸਿਕਿਉਰਿਟੀ ਹੈ ਉਹ ਪੁਲਿਸ ਵੱਲੋਂ ਕੀਤੀ ਜਾਏਗੀ। ਪੁਲਿਸ ਵੱਲੋਂ ਗਾਹੇ ਬਗਾਹੇ ਵੀ ਉੱਥੇ ਜਿਹੜੀ ਹੈ ਪੈਟਰੋਲਿੰਗ ਕੀਤੀ ਜਾਏਗੀ।
ਚੌਂਕੀ ਬਣਾ ਰਹੇ ਹੋ?
ਜੀ, ਹੁਣ ਜਿਹੜਾ ਹੈ ਇਹਨਾਂ ਵੱਲੋਂ ਇੱਕ ਚੌਂਕੀ ਦੀ ਡਿਮਾਂਡ ਕੀਤੀ ਗਈ ਹੈ। ਬੇਸ਼ੱਕ ਉੱਥੇ ਜਿਹੜੀ ਹੈਗੀ ਅਸੀਂ ਚੌਂਕੀ ਬਣਾ ਰਹੇ ਹਾਂ, ਪਰ ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਏਰੀਆ ਸਿਕਿਉਰਿਟੀ ਵਾਸਤੇ ਸੀਸੀਟੀਵੀ ਕੈਮਰਾਜ਼ ਜਿਹੜੇ ਨੇ, ਤੁਸੀਂ ਜਿਹੜੀ ਬਾਕੀ ਸੜਕਾਂ ਹੈ ਉਹ ਵੀ ਕਵਰ ਕੀਤੀਆਂ ਜਾਣ। ਸੈਕੰਡਲੀ ਜਿਹੜਾ ਕੋਈ ਬੂਮ ਬੈਰੀਅਰ ਟਾਈਪ ਹੈ ਉੱਥੇ ਉਹ ਵੀ ਲਗਾਏ ਜਾਣ। ਥਰਡਲੀ ਜਿਹੜੀ ਤੁਸੀਂ ਆਪਣੇ ਅੰਦਰ ਜੰਡਿਆਲੀ ਤਾਰ ਦੀ ਜਿਹੜੀ ਹੈਗੀ ਹੈ ਉੱਥੇ ਉਹ ਅ, ਲਗਾਈ ਜਾਵੇ। ਸੋ ਇਸ ਤਰੀਕੇ ਨਾਲ ਕਾਫੀ ਜਿਹੜੀ ਹੈ ਸਿਕਿਉਰਿਟੀ ਮੈਜਰਸ ਇਹਨਾਂ ਨੂੰ ਕੰਪਲਾਈ ਕਰਨ ਵਾਸਤੇ ਕਹੇ ਗਏ ਨੇ।
ਚਲੋ ਠੀਕ ਹੈ ਸਰ, thank you.
ਲਿਆਓ ਜੀ, ਆਪ ਪਿੱਛੇ ਲਿਆਓ ਜੀ, ਪਿੱਛੇ ਲਿਆਓ।
ਲਿਓ ਜੀ। ਕਰ ਲੈਣੇ ਕਰ।
ਚਾਹ ਜੋ ਕਹਿ ਦੇ। ਆਪਣੀ ਕਿਹੜੀ ਟੀਮ ਹੈ? ਆ ਹੈ ਨਾ, ਆਓ ਆਓ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਕੰਮ ਹੈ।
ਸਰ, ਸਾਹਮਣੇ ਦੇਖ।
ਦੋ ਮਿੰਟ।
ਜੀ।
ਇਹ ਮਿਕਸ ਅਪ ਹੋ ਰਿਹਾ ਕੰਮ।
ਹਾਂ ਚਰਨ ਜੀ ਸਰ।
ਇਹਨਾਂ ਨੂੰ ਥੋੜਾ ਅੱਗੇ ਕਰ ਦਿਓ ਜ਼ਿਆਦਾ ਥੋੜਾ ਤੁਸੀਂ ਮਤ ਨਾ, ਮੈਂ ਨਹੀਂ ਵਿੱਚ ਆਉਣਾ।
ਫੋਟੋ ਹੋ ਗਈ ਹੈ, ਵੱਡੀ ਫੋਟੋ ਹੋ ਗਈ ਆਪਣੀ। ਚਰਨ ਜੀ sir.
Sir, sir, sir.
Sir, ਇਹਨਾਂ ਨੇ ਸੋਚਿਆ ਨਹੀਂ ਹੋਣਾ ਕਦੀ ਤੁਹਾਡੇ ਨਾਲ ਫੋਟੋ।
ਨਹੀਂ, ਹੁਣ ਮੈਂ ਵੀ ਨਹੀਂ ਸੋਚਿਆ ਸੀ।
ਸਰ, ਸਰ, ਇੱਕ ਮਿੰਟ।
ਸਰ, ਇਹਨੂੰ ਪੁੱਛਿਆ ਉਹਦਾ ਨਾਮ ਥਾਣਾ ਕਿਉਂ ਰੱਖਿਆ?
ਇੱਕ ਮਿੰਟ।
ਮੈਂ ਤਾਂ
ਤਾਂ ਚਾਰ ਦੋਸ਼ੀ ਇਸ ਮਾਮਲੇ 'ਚ ਕਾਬੂ ਕੀਤੇ ਗਏ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਜਿਹੜੀ ਹੈ ਵੱਡੀ ਕਾਮਯਾਬੀ ਪੁਲਿਸ ਨੂੰ ਹਾਸਲ ਹੋਈ ਹੈ।
ਫੋਟੋ ਕਰ ਲਈ
ਤਾਂ ਉਹ ਦੋਸ਼ੀਆਂ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇੱਕ ਵੱਡਾ ਆਪਰੇਸ਼ਨ ਜੋ ਕਿ
ਆਈ ਬਿਜ਼ਨਸ ਦਾ।
ਤੋਂ ਇੱਕ ਡਿਸਮਿਸਡ ਸਿਪਾਹੀ ਹੈ। ਅ, ਇਹਨੇ ਜਿਹੜਾ ਇਹਦੀ ਹੁਣ ਦੀ ਰਿ- ਜਿਹੜੀ ਰਿਹਾਇਸ਼ ਹੈ ਉਹ ਜ਼ੀਰੇ ਦੀ ਹੈਗੀ ਹੈ, ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ। ਉਹਨਾਂ ਦੇ ਤੁਸੀਂ ਦੇਖੋ ਕਿ ਥਾਣਾ ਸਿੰਘ ਦੇ ਨਾਲ ਇਹ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲਵ ਰਿਹਾ ਹੈ। ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ ਦਸ ਤੋਂ ਬਾਰਾਂ ਬੰਦਿਆਂ ਦੀ ਇਹ ਪਾਰਟੀ ਸੀ, ਉਹਦੇ ਵਿੱਚ ਇਹ ਸ਼ਾਮਲ ਸੀ।
ਕੌਣ ਸਰ?
ਜਸਵਿੰਦਰ ਕੁਮਾਰ।
ਜਸਵਿੰਦਰ ਨਾ ਜੀ ਹੈ ਨਾ?
ਤੇ ਇਹ ਜਿਹੜੇ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ, ਉਹ ਇਸ ਤਰੀਕੇ ਨਾਲ ਹੈ: ਤੇਰਾਂ ਬੰਦੇ ਪਲੱਸ ਤਿੰਨ ਜਿਹੜੇ ਹੈਗੇ ਆ, ਰਵਿੰਦਰ ਕੁਮਾਰ, ਜਸਵਿੰਦਰ ਸਿੰਘ ਤੇ ਅ, ਜਿਹੜਾ ਹੈ ਸਾਡੇ ਕੋਲ ਸ਼ੇਰਾ। ਇਹ ਸ਼ੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦਿੰਦਾ ਹੈ। ਰਵਿੰਦਰ ਅ, ਜਿਹੜਾ ਹੈਗਾ ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦ- ਖਦਾਰ ਪਿੰਡ ਦਾ ਹੈ, ਇਹ ਜਿਹੜਾ ਫਾਈਨੈਂਸ ਕਰਦਾ ਹੈ। ਥਾਣਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪ੍ਰਵੀਨ ਜੋ ਹੈ ਉਹ ਵੀ ਫਿਗਰ ਹੋਇਆ ਹੈ, ਅਸੀਂ ਉਹਦੀ ਵੀ ਗ੍ਰਿਫਤਾਰੀ ਪਾਈ ਹੈ। ਉਹ ਜ਼ੀਰੇ ਦਾ ਰਿਹਾਇਸ਼ੀ ਹੈ। ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸਦੇ ਗੋਦਾਮ 'ਚ ਲੱਗਿਆ ਹੈ, ਉਸਦੇ ਵਾ- ਉ- ਉਸਦੇ ਗੋਦਾਮ 'ਚੋਂ ਇਹ ਸਾਰੀ ਰਿਕਵਰੀ ਹੋਈ ਹੈ।
ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ, ਅ, ਜੋ ਇਹ ਜ- ਚੋਰੀ ਤੋਂ ਆਪਾਂ ਘੱਟ ਕਹਿ ਦਈਏ, ਡਾਕਾ ਹੀ ਇੱਕ ਤਰੀਕੇ ਦਾ। ਇਹ ਲੁੱਟ ਤੇ ਜਿਹੜੀ ਡਾਕੇ ਦੀ ਇਹ ਵਾਰਦਾਤ ਹੋਈ ਹੈ, ਇਹ ਚਾਰ ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲੈਨਡ ਤਰੀਕੇ ਨਾਲ ਜਿਹੜਾ ਇਹ ਅੱਗੇ ਵਧਦੇ ਨੇ। ਮੌਕੇ ਤੇ ਇਹ ਇੱਕ ਆਈਸ਼ਰ ਪੰਜ ਸੌ ਨੌ ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ। ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ, ਇੱਕ ਮੋਟਰਸਾਈਕਲ ਜ- ਤੇ ਸਵਾਰ ਸਰਬਜੀਤ ਸਿੰਘ ਨਾਂ ਦਾ ਇਹਨਾਂ ਦਾ ਹੀ ਗੈਂਗ ਦਾ ਇੱਕ ਮੈਂਬਰ ਹੈ, ਉਹ ਜਿਹੜਾ ਹੈ ਪਾਇਲਟ ਕਰਦਾ ਹੈ, ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਹੈ।
ਇਹਨਾਂ ਨੇ ਸਰ ਜਦੋਂ ਪਹਿਲੇ ਦਿਨ ਆਏ ਸੀ, ਅੰਦਰ ਇੱਕ ਤੇ ਲੇਬਰ ਦੇ ਬੰਦੇ ਕਿੰਨੇ ਸੀ, ਪਲੱਸ ਇਹਨਾਂ ਕੋਲ ਕੋਈ ਵੈਪਨ ਸੀਗੇ?
ਜੀ ਬਿਲਕੁਲ ਜੀ, ਇਹਨਾਂ ਕੋਲੋਂ ਇੱਕ ਟੋਏ ਵੈਪਨ ਤੇ ਇੱਕ ਜਿਹੜਾ ਹੈ ਦੇਸੀ ਕੱਟਾ, ਉਹ ਵੀ ਬਰਾਮਦ ਹੋਇਆ।
ਸਿਰਫ ਦੋ ਹੀ ਸੀ?
ਹਾਂਜੀ, ਜੋ ਦੋ ਅਜੇ ਸਾਨੂੰ ਜਿਹੜੇ ਦੱਸੇ ਗਏ ਤੇ ਬਰਾਮਦ ਲੇਬਰ ਇਹਨਾਂ ਵੱਲੋਂ ਜਿਹੜੀ ਦੱਸੀ ਗਈ, ਉਹ ਪੰਜ ਤੋਂ ਸੱਤ ਬੰਦੇ ਦੱਸੀ ਗਏ।
ਲੇਬਰ ਕਿੰਨੇ ਸੀ ਸਰ ਉੱਥੇ?
ਸਰ, ਮਾਰਕੀਟ ਵੈਲਿਊ ਕਿੰਨੀ ਕੁ ਜਿਹੜਾ ਆਪਣਾ ਸਮਾਨ?
ਸਰ, ਵੈਲਿਊ ਕਿੰਨੇ ਦਾ ਆਪਾਂ ਕੀਤਾ?
ਇਹ- ਇਹਦੀ ਹਾਲੇ ਕੋਈ ਵੈਲਿਊ ਨਹੀਂ ਸਾਡੇ ਕੋਲ।
ਐਸਟੀਮੇਟ?
ਨਹੀਂ ਨਹੀਂ, ਇਹਦਾ ਇਹਦਾ ਅਸੀਂ ਕੋਈ ਐਸਟੀਮੇਟ ਨਹੀਂ ਲਵਾਇਆ, ਕਿਉਂਕਿ ਅਸੀਂ ਜੋ ਇਹਦੇ ਵਿੱਚ ਪਾਈ ਹੈ ਐਫ ਆਈ ਆਰ ਦੇ ਵਿੱਚ, ਅਕੋਰਡਿੰਗ ਟੂ ਅਸੀਂ ਕੁਆਂਟੀਟੀ ਪਾਈ ਹੈ।
ਹੰਡਰਡ ਪਰਸੈਂਟ ਰਿਕਵਰੀ ਸਰ ਹੋ ਗਈ?
ਸਾਡੇ ਮੁਤਾਬਕ ਜੋ ਉੱਥੇ ਸਟੋਰ 'ਚ ਸਾਨੂੰ ਮਿਲਿਆ, ਅਸੀਂ ਉਹ ਰਿਕਵਰ ਕਰ ਲਿਆ। ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ, ਕਿਉਂਕਿ ਜਿਹੜਾ ਹੈ ਜਦੋਂ ਟਰੱਕ ਟਾਇਰ ਬਸਟ ਹੁੰਦਾ ਹੈ, ਟਰੱਕ ਜਿਹੜਾ ਹੈ ਉਹ ਟੇਢਾ ਹੁੰਦਾ ਹੈ, ਉਹ 'ਤੇ ਸਮਾਨ ਖਿਲਰਦਾ ਹੈ, ਗੱਤੇ ਦੇ ਡੱਬੇ ਜਿਹੜੇ ਹੈਗੇ ਉਹ ਟੁੱਟ ਜਾਂਦੇ ਆ, ਉਹ ਕੁਝ ਸਮਾਨ ਖਿਲਰਦਾ ਉੱਥੇ। ਸੋ ਇਹ ਸਾਨੂੰ ਇਹ ਸਾਰਾ ਚੈੱਕ ਕਰਨ 'ਚ ਅਜੇ ਕੋਈ ਟਾਈਮ ਲੱਗੇਗਾ।
ਸਰ, ਗਿਆਰਾਂ ਪਰਚੇ ਹੋਣ ਦੇ ਬਾਵਜੂਦ ਵੀ ਇਹ ਬਾਹਰ ਇਹੋ ਜਿਹੇ ਕੰਮ ਤੇ ਹੁਣ ਕੀ ਇਹਦੇ ਸਖਤਾਈ ਨਾਲ?
ਬਿਲਕੁਲ ਜੀ, ਸਾਡੇ ਵੱਲੋਂ ਇਹ- ਇਹਦੇ ਖਿਲਾਫ ਜਿਹੜਾ, ਕਿਉਂਕਿ ਗੈਂਗ ਬਹੁਤ ਵੱਡਾ ਤੇ ਕਾਫੀ ਦੇਰ ਤੋਂ ਇਹ ਜਿਹੜੇ ਨੇ ਐਕਟਿਵ ਨੇ।
ਸਰ ਮੈਂ
B N S S B N S ਦੀ ਜਿਹੜੀ ਹੈ ਇੱਕ ਸੌ ਗਿਆਰਾਂ ਧਾਰਾ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਹੈਗੀ ਹੈ, ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਹੈ ਅਸੀਂ ਉਸ ਧਾਰਾ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਗੈਂਗ ਕਾਫੀ ਟਾਈਮ ਤੋਂ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਤਰੀਕੇ ਨਾਲ ਇਹ ਕੰਮ ਕਰ ਰਿਹਾ। ਤੇ ਸਾਡੇ ਵੱਲੋਂ ਹੈ ਕਿ ਜਿਵੇਂ ਇਹ ਬੀ ਐਨ ਐਸ ਐਸ ਦੀ ਗਿਆਰਾਂ ਇੱਕ ਸੌ ਗਿਆਰਾਂ ਧਾਰਾ ਹੈ ਤੇ ਹੋਰ ਵੀ ਜਿਹੜੀ ਸਖਤ ਧਾਰਾਵਾਂ ਇਹਨਾਂ ਤੇ ਲਾਈਆਂ।
ਸਰ, ਸ਼ੇਰਾ ਵੀ ਨਾਲ
ਸਰ, ਇੱਕ ਜਿਹੜੇ ਇਹ ਬੰਦੇ ਫੜੇ ਨੇ ਤੁਸੀਂ, ਕੋਈ ਗੁਰਦਾਸਪੁਰ ਦਾ, ਕੋਈ ਆਦਮਪੁਰ ਦਾ, ਜੋ ਅਸੀਂ ਇਹਨਾਂ ਦਾ ਐਡਰੈਸ ਵੇਖ ਰਹੇ ਹਾਂ, ਕੋਈ ਫਰੀਦਕੋਟ ਦਾ, ਤਾਂ ਇਹ ਆਪਸ ਦੇ ਵਿੱਚ ਸਰ ਕ- ਕਿਸ ਤਰ੍ਹਾਂ ਇਕੱਠੇ ਹੋਏ ਸਰ? ਕਿਉਂਕਿ ਸਾਰੇ ਇਹ ਕਿੰਗ ਪਿੰਡ ਤੁਸੀਂ ਦੱਸਦਾ ਸਾਰਾ ਤਫ- ਜਿਹੜੀ ਅਹ, ਤੁਹਾਡੀ ਹੋਈ ਹੈ ਤਫਤੀਸ਼, ਬਹੁਤ ਵਧੀਆ ਢੰਗ ਨਾਲ ਤੁਸੀਂ ਦੱਸੀ, ਬਟ ਆਪਸ ਦੇ ਵਿੱਚ ਇਹਨਾਂ ਦਾ ਕਨੈਕਸ਼ਨ ਕੀ ਸੀ?
ਥਾਣਾ ਸਿੰਘ ਨੂੰ ਕਿਵੇਂ ਹਾਇਰ ਕੀਤਾ? ਬੇਸਿਕਲੀ ਇਹ ਤੇ ਹੈਗਾ ਜਿਸ ਪ੍ਰੋਫੈਸ਼ਨਲ ਬੰਦੇ ਨੂੰ ਹਾਇਰ ਕਰਨਾ ਹੁੰਦਾ।
ਐਕਚੁਅਲੀ ਗੱਲ ਇਸ ਤਰ੍ਹਾਂ ਹੈ, ਜਦੋਂ ਥਾਣਾ ਸਿੰਘ ਜੇਲ੍ਹ 'ਚ ਜਾਂਦਾ ਹੈ ਤਾਂ ਇਹਦੇ ਤੇ ਗਿਆਰਾਂ ਪਰਚੇ ਨੇ।
ਹੂੰ।
ਇਹਨਾਂ ਦੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ, ਉਹ ਵੀ ਥਾਣੇ ਅ, ਥਾਣੇ ਦੇ ਨਾਲ ਹੀ ਜੇਲ੍ਹ ਦੇ ਵਿੱਚ ਨੇ। ਤੋਂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਐਸੋਸੀਏਟਸ ਨੇ। ਥਾਣੇ ਦੇ ਵਿੱਚ ਇਹ ਅ, ਜਿਹੜਾ ਥਾਣਾ ਸਿੰਘ ਹੈ, ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਕੁਝ ਇਹਨਾਂ ਦੇ ਪਹਿਲਾਂ ਸਾਂਝੇ ਬੰਦੇ ਨੇ, ਕੁਝ ਗੈਂਗ ਜਿਹੜਾ ਇਹਨਾਂ ਦਾ ਜ਼ੀਰੇ ਤੋਂ ਪਹਿਲਾਂ ਵੀ ਆਪਰੇਟ ਹੋ ਰਿਹਾ ਹੈ। ਤੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਬਰੀਫ ਕੀਤਾ ਹੈ, ਜਿਵੇਂ ਕਿ ਅਲੱਗ-ਅਲੱਗ ਸੈਲਰਸ ਦੇ ਵਿੱਚ, ਗੋਦਾਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਇਕੱਠੇ। ਉੱਥੋਂ ਇਹ ਚੋਰੀ ਕਰਨ ਦੇ ਇਹ ਆਦਤਨ ਮਜਬੂਰ ਹੋ ਗਏ ਨੇ। ਉਸ ਤੋਂ ਬਾਅਦ ਇਹ ਵੱਡੀ ਚੋਰੀ ਵੱਲ ਜਾਂਦੇ ਨੇ ਤੇ ਇਸ ਤਰ੍ਹਾਂ ਦੀਆਂ ਜਿਹੜੀ ਵਾਰਦਾਤਾਂ ਕਰਨੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ। ਸੋ ਇੱਕ ਤਾਂ ਉਹ ਐਸੋਸੀਏਟਸ ਇਹਨਾਂ ਦੇ ਹੋ ਗਏ ਨੇ। ਜੇਲ੍ਹ ਦੇ ਵਿੱਚ ਜਿਹੜੇ ਹੈ ਵੱਲੇ ਵਾਲਾ ਗਰੁੱਪ ਜਿਹੜਾ ਇਹਨਾਂ ਨਾਲ ਮਿਲਦਾ ਹੈਗਾ, ਉੱਥੋਂ ਐਸੋਸੀਏਟ ਹੋ ਜਾਂਦਾ ਹੈ, ਕਿਉਂਕਿ ਇਹ ਜਸਵਿੰਦਰ ਕੁਮਾਰ ਤੇ ਨਾਲ ਜਿਹੜਾ ਹੈ ਪ੍ਰਵੀਨ ਹੋ ਗਿਆ ਤੇ ਤੁਹਾਡਾ ਰਵਿੰਦਰ ਹੋ ਗਿਆ, ਇਹ ਕਿਉਂਕਿ ਚੋਰੀ ਦਾ ਸਮਾਨ ਵਰਤਦੇ ਨੇ, ਇਹਨਾਂ ਦੇ ਜਾਣਕਾਰ ਹੋ ਜਾਂਦੇ ਨੇ।
Okay.
ਸੋ ਇਹ ਜਿਹੜਾ ਸਾਰਾ ਨੈਟਵਰਕ ਹੈ, ਇਸ ਤਰੀਕੇ ਨਾਲ ਇਹ ਡਿਵੈਲਪ ਹੋਇਆ।
ਸਰ, ਮੌਕੇ ਤੋਂ ਡੀਵੀਆਰ ਵੀ ਲੈ ਗਏ ਸੀ। ਕਿਸ ਤਰ੍ਹਾਂ ਪੁਲਿਸ ਇੱਥੋਂ ਤੱਕ ਪਹੁੰਚੀ ਮਹਿਜ਼ ਇੱਕ ਹਫ਼ਤੇ ਦੇ ਵਿੱਚ?
ਦੇਖੋ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਤੇ ਜਿਵੇਂ ਉਹਨਾਂ ਨੂੰ ਸਖਤ ਹਦਾਇਤਾਂ ਨੇ ਕਿ ਇਸ ਤਰੀਕੇ ਦਾ ਜਿਹੜਾ ਵੀ ਕੋਈ ਸੰਗੀਨ ਜੁਰਮ ਜਿਹੜਾ ਵਾਰਦਾਤ ਹੁੰਦੀ ਹੈ, ਉਹਦੇ ਪ੍ਰਤੀ ਜਿਹੜੀ ਹੈ ਸੀਰੀਅਸਲੀ ਜਿਹੜਾ ਕਾਰਵਾਈ ਕਰਨੀ ਬਣਦੀ ਹੈ। ਤੇ ਸਾਡੇ ਵੱਲੋਂ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਦੋਂ ਇਹ ਸਾਨੂੰ ਇਹ ਸੂਚਨਾ ਮਿਲੀ, senior officer S P D, D S P, S P D ਵਗੈਰਾ ਤੇ ਨਾਲ ਮੈਂ, ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੰਜਾਬ ਸਰਕਾਰ ਤੋਂ ਮੰਤਰੀ ਸਾਹਿਬਾਨ ਵੀ ਉੱਥੇ ਗਏ ਨੇ ਤੇ ਸਾਰਿਆਂ ਵੱਲੋਂ ਇਹਨਾਂ ਨੂੰ ਕੌਨਫੀਡੈਂਸ ਲਿੱਤਾ ਗਿਆ ਹੈ। ਉਸ ਤੋਂ ਬਾਅਦ ਇਹ ਸਵਿਫਟਲੀ ਕਾਰਵਾਈ ਕੀਤੀ ਗਈ ਹੈ। ਨੋ ਡਾਊਟ, ਕਿਉਂਕਿ ਇਹ ਟ੍ਰੇਲ ਬਹੁਤ ਲੰਬੀ ਸੀ, ਇਸ ਕਰਕੇ ਟਾਈਮ ਜ਼ਿਆਦਾ ਲੱਗਿਆ ਤੇ ਡੀਵੀਆਰ ਵਗੈਰਾ ਵੀ ਇਹ ਲੈ ਗਏ ਸੀ ਤੇ ਸਾਰਾ ਦਾ ਸਾਰਾ ਬੜਾ ਮੈਟੀਕੂਲਸਲੀ ਜਿਹੜਾ ਹੈ ਇਹ ਆਪਰੇਸ਼ਨ ਜਿਹੜਾ ਹੈ ਅਸੀਂ ਅ, ਪੂਰਾ ਕੀਤਾ ਹੈ। ਜਿੱਥੇ ਤੱਕ ਤੁਸੀਂ ਕਹਿ ਰਹੇ ਹੋ ਇੱਕ ਹਫ਼ਤੇ ਦੇ ਵਿਚਕਾਰ, ਕਿਉਂਕਿ ਸਾਡੀ ਜਿਹੜੀ ਟੀਮਾਂ ਨੇ, number of teams were very, ਜਿਹਨੂੰ ਕਹਿੰਦੇ ਹਾਈ ਔਨ this thing. ਤੇ ਦੂਸਰੀ ਗੱਲ ਹੈਗੀ ਹੈ ਕਿ ਜਿਹੜੀਆਂ ਟੀਮਾਂ ਨੇ ਬੜੇ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ, ਕੋਆਰਡੀਨੇਸ਼ਨ ਨਾਲ ਕੰਮ ਕੀਤਾ ਹੈ। ਸੀ ਆਈ ਏ ਦੀ ਟੀਮਸ ਪਲੱਸ ਥਾਣੇ ਦੀ ਟੀਮਾਂ, ਡੀਐਸਪੀ ਸਾਹਿਬ ਦੀ ਆਪ ਦੀ ਟੀਮ ਲੱਗੀ ਹੋਈ ਸੀ। ਇਸ ਤੋਂ ਇਲਾਵਾ ਜਿਹੜੇ ਹੈਗੀ ਸਾਡੀ ਸਪੈਸ਼ਲ ਸੈੱਲ, ਉਹਦੇ ਵੱਲੋਂ ਵੀ ਕੰਟਰੀਬਿਊਸ਼ਨ ਹੋਈ ਹੈ। ਸੋ ਇਹ ਸਾਰੇ ਦੇ ਸਾਰੇ ਵੈਲ।